ਅਨੁਰਾਗ। ਕਹਿੰਦੇ, ਮੈਨੂੰ ਹਰ ਜ਼ਰੇ ਵਿੱਚ ਪ੍ਰੇਮ ਨਜ਼ਰੀ ਆਉਂਦਾ ਹੈ। ਪਰ ਜੇ ਇਨਸਾਨੀਅਤ ਦੇ ਦੁਸ਼ਮਣਾਂ ਨੂੰ ਨਹੀਂ ਮਿਟਾਉਂਦੇ, ਸ਼ਸਤਰ ਨਹੀਂ ਉਠਾਉਂਦੇ, ਉਹ ਇਨਸਾਨੀਅਤ ਨੂੰ ਮਿਟਾਉਣਗੇ, ਇਸ ਕਾਰਨ ਸ਼ਸਤਰ ਉਠਾਉਣਾ ਪਿਆ। ਚਾਹੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਹੈ, ਚਾਹੇ ਮੁਗਲੀਆ ਸਲਤਨਤ ਵੱਲੋਂ ਕੀਤੇ ਜਾ ਰਹੇ ਇਨਸਾਨੀਅਤ ਤੇ ਜ਼ੁਲਮ ਨੇ। ਗੁਰਦੇਵ ਕਹਿੰਦੇ ਨੇ, ਫਕੀਰ ਨੂੰ ਹੱਥ ਵਿੱਚ ਹਥਿਆਰ ਲੈਣਾ ਪੈ ਗਿਆ। ਬਾਣੀ ਦਾ ਫਰਮਾਨ ਹੈ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮਹਿ ਸਾਕਾ। ਸਾਧਨ ਹੇਤ ਇਤੀ ਜਿਨ ਕਰੀ, ਸੀਸ ਦਿਆ ਪਰ ਸੀ ਨਾ ਉਚਰੀ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨਾ ਦੀਆ। ਸਨਾਤਨੀਆਂ ਦੀਆਂ ਜੜ੍ਹਾਂ ਚਾਹੇ ਜਿੰਨੀਆਂ ਮਰਜ਼ੀ ਡੂੰਘੀਆਂ ਨੇ, ਔਰੰਗਜ਼ੇਬ ਲਈ ਕੋਈ ਬਹੁਤੀ ਡੂੰਘਾਈ ਨਹੀਂ ਸੀ ਮਾਇਨੇ ਰੱਖਦੀ। ਉਖਾੜ ਕੇ ਸੁੱਟ ਦੇਣ ਲੱਗਾ ਸੀ ਜੇ ਗੁਰੂ ਤੇਗ ਬਹਾਦਰ ਸਾਹਿਬ ਸੀਸ ਦੇ ਕੇ ਸਨਾਤਨ ਧਰਮ ਨੂੰ ਨਾ ਰੱਖਦੇ। ਔਰ ਇਹ ਗਵਾਹੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਫ਼ ਦਿੱਤੀ ਹੈ। ਕੋਈ ਅਕ੍ਰਿਤਘਣ ਹੋ ਕੇ ਇਸ ਕੁਰਬਾਨੀ ਨੂੰ ਵਿਸਾਰ ਦੇਵੇ, ਵੱਖਰਾ ਵਿਸ਼ਾ ਹੈ, ਨਹੀਂ ਤੇ ਕਿਰਪਾ ਰਾਮਦੱਤ ਸਨਾਤਨ ਦੇ ਆਗੂ 500 ਪੰਡਤਾਂ ਦਾ ਵਫਦ ਜਾਣਦਾ ਹੈ, ਜੇ ਉਹਨਾਂ ਦੀ ਜੜ ਲੱਗੀ ਹੈ ਤੇ ਇਸ ਆਨੰਦਾਂ ਦੀ ਪੁਰੀ ਦੀ ਬਦੌਲਤ, ਗੁਰੂ ਤੇਗ ਬਹਾਦਰ ਗੁਰੂ ਗੋਬਿੰਦ ਸਿੰਘ ਦੀ ਬਦੌਲਤ ਲੱਗੀ ਹੈ। ਸੋ ਇਹ ਧਰਮ ਦੀ ਰੱਖਿਆ ਲਈ ਸਾਕਾ ਹੋਇਆ। ਕਹਿੰਦੇ, ਔਰੰਗਜ਼ੇਬ, ਤੂੰ ਮੇਰੇ ਪਿਤਾ ਦੀ ਫਕੀਰੀ ਨੂੰ ਨਾ ਸਮਝਿਆ, ਤੂੰ ਪ੍ਰੇਮ ਦੀ ਭਾਸ਼ਾ ਨੂੰ ਨਾ ਸਮਝਿਆ। ਬਲਾਚਾਰਗੀ ਦਰਮਿਆਂ ਆਮਦਮ, ਬਾ ਤਦਬੀਰ ਤੀਰ ਓ ਤੁਫੰਗ ਆਮਦਮ। ਮੈਂ ਸ਼ੌਂਕ ਨਾਲ ਹਥਿਆਰ ਨਹੀਂ ਚੁੱਕਿਆ, ਮੈਂ ਸ਼ੌਂਕ ਨਾਲ ਗਾਤਰੇ ਤਲਵਾਰ ਨਹੀਂ ਪਾਈ।